ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਅੱਜ ਅਸੀਂ ਤੁਹਾਡੇ ਲਈ ਚੌਰ ਸਾਹਿਬ ਲੈ ਕੇ ਆਏ ਆਂ ਤੇ ਰੁਮਾਲਾ ਸਾਹਿਬ, ਜਿਸ ਦੇ ਵਿੱਚ ਆਪਣੇ ਕੋਲੇ ਸਟੀਲ ਹੈਂਡਲ ਦੇ ਚੌਰ ਸਾਹਿਬ ਕਲਰ ਦੇ ਵਿੱਚ, ਔਰ ਇਹ ਨਕਾਸ਼ੀ ਵਾਲਾ ਚੌਰ ਸਾਹਿਬ ਹੈ ਜੀ। ਇਹ ਸਟੀਲ ਦੇ ਉੱਪਰ ਨਕਾਸ਼ੀ ਹੋਈ ਹੈ ਜੀ। ਇਸ ਤੋਂ ਇਲਾਵਾ ਇਹ ਆਪਣਾ ਪਿਓਰ ਪਿੱਤਲ ਹੈ ਜੀ। ਇਹ ਪਿੱਤਲ ਦੀ ਡੰਡੀ ਲੱਗੀ ਹੋਈ ਹੈ ਜੀ ਤੇ ਇਹ ਆਪਣਾ ਚੌਰ ਸਾਹਿਬ ਹੈ, ਜਿਸ ਦੇ ਵਿੱਚ ਤੁਹਾਨੂੰ ਸਾਰੇ ਸਾਈਜ਼ ਮਿਲ ਜਾਣਗੇ ਜੀ, ਵੱਡੇ ਛੋਟੇ। ਇਹ ਦੇਖੋ, ਇਹ ਛੋਟਾ ਸਾਈਜ਼ ਵੀ ਆਪਣੇ ਕੋਲੇ ਆਉਂਦਾ ਜੀ। ਜਿਵੇਂ ਆਪਾਂ ਕੋਈ ਘਰ ਵਾਸਤੇ, ਸੈਂਚੀ ਸਾਹਿਬ ਵਾਸਤੇ ਚਾਹੀਦਾ ਹੈ, ਤਾਂ ਇਹ ਛੋਟਾ ਚੌਰ ਸਾਹਿਬ ਵੀ ਆਉਂਦਾ ਹੈ। ਛੋਟੇ ਚੌਰ ਸਾਹਿਬ ਦੇ ਵਿੱਚ ਵੀ ਕਾਫੀ ਡਿਜ਼ਾਈਨ ਹੈ। ਇਸ ਤੋਂ ਇਲਾਵਾ ਆਪਣੇ ਕੋਲੇ ਇੱਕ ਆ ਪਿਓਰ ਦੇ ਚੌਰ ਸਾਹਿਬ ਆਉਂਦੇ ਆ ਜੀ, ਜਿਹੜਾ ਬਿਲਕੁਲ 100% ਪਿਓਰ ਦਾ ਹੋਊਗਾ ਜੀ। ਇਸ ਤਰ੍ਹਾਂ ਦੇ ਵਿੱਚ ਵੀ ਆਪਣੇ ਕੋਲੇ ਸਾਰੇ ਚੌਰ ਸਾਹਿਬ ਹਾਜ਼ਰ ਨੇ ਜੀ। ਇਸ ਤੋਂ ਇਲਾਵਾ ਆਪਣੇ ਕੋਲੇ ਆ ਰੁਮਾਲਾ ਸਾਹਿਬ ਆ ਜਾਂਦੇ ਆ ਜੀ, ਜਿਸ ਦੇ ਵਿੱਚ ਡਬਲ ਸੈੱਟ, ਸਿੰਗਲ ਸੈੱਟ ਤੁਹਾਨੂੰ ਆਮ ਬਾਜ਼ਾਰ ਨਾਲੋਂ ਬਹੁਤ ਵਾਜਬ ਰੇਟ ਤੇ ਦਿੱਤੇ ਜਾਣਗੇ ਜੀ। ਤੁਸੀਂ ਕੋਈ ਵੀ ਆਪਣਾ ਰੁਮਾਲਾ ਸਾਹਿਬ ਜਾਂ ਚੰਦੋਆ ਸਾਹਿਬ ਖਰੀਦਣਾ ਹੋਵੇ, ਚੌਰ ਸਾਹਿਬ, ਤਾਂ ਤੁਸੀਂ ਇੱਥੋਂ ਖਰੀਦ ਸਕਦੇ ਹੋ। ਇੱਕ ਤੁਹਾਨੂੰ ਜੀ ਮੈਂ ਥੋੜਾ ਜਿਹਾ ਦਿਖਾਉਣਾ ਚਾਹੁੰਦਾ, ਇਹ ਆਪਣੇ ਕੋਲ ਨਾ ਚੰਦੋਆ ਸਾਹਿਬ ਦੇ ਸੈੱਟ ਆਉਂਦੇ ਆ ਜੀ। ਇਸ ਤਰ੍ਹਾਂ ਤੁਹਾਨੂੰ ਇਹ ਪੈਕ ਕਰੇ ਹੋਣਗੇ। ਇਹਦੇ ਤੁਹਾਨੂੰ ਕਲਰ ਅਸੀਂ ਦਿਖਾ ਦਿੱਤੇ ਜਾਣਗੇ, ਕਿਉਂਕਿ ਆਪਣਾ ਤਿਆਰ ਹੁੰਦਾ ਜੀ ਆਪਣਾ ਇਹ। ਇਹਦੇ ਵਿੱਚੋਂ ਜਿੰਨੇ ਵੀ ਰੰਗ ਡਿਜ਼ਾਈਨ ਹੋਣਗੇ ਤੁਹਾਨੂੰ ਦਿਖਾ ਕੇ ਜੋ ਵੀ ਤੁਸੀਂ ਸਿਲੈਕਟ ਕਰੋਗੇ, ਸਾਥੋਂ ਸੈੱਟ ਆਪਣੇ ਸਾਈਜ਼ ਦਾ ਤਿਆਰ ਕਰਵਾ ਸਕਦੇ ਹੋ। ਤੇ ਇਹ ਸੈੱਟ ਆਪਣੇ ਕੋਲੇ ਨਾਰਮਲ ਸਾਈਜ਼ਾਂ ਦੇ ਵਿੱਚ ਸਾਰੇ ਰੈਡੀ ਹੁੰਦੇ ਆ ਜੀ। ਤੇ ਇਸ ਤੋਂ ਇਲਾਵਾ ਤੁਸੀਂ ਕੋਈ ਵੀ ਇਹਨਾਂ ਦੇ ਵਿੱਚੋਂ ਰੁਮਾਲਾ ਸਾਹਿਬ, ਚੰਦੋਆ ਸਾਹਿਬ ਜਾਂ ਚੌਰ ਸਾਹਿਬ ਖਰੀਦਣਾ ਚਾਹੁੰਦੇ ਹੋ ਤਾਂ ਤਖ਼ਤ ਸ਼੍ਰੀ ਦਮਦਮਾ ਸਾਹਿਬ, ਤਲਵੰਡੀ ਸਾਬੋ, ਮੇਨ ਡਿਉਢੀ ਦੇ ਬਿਲਕੁਲ ਨਾਲ ਵਿਰਾਸਤ ਸ਼ਸਤਰ ਭੰਡਾਰ ਤੋਂ ਆ ਕੇ ਖਰੀਦ ਸਕਦੇ ਹੋ। ਅਗਰ ਤੁਸੀਂ ਕੋਈ ਵੀ ਇਹਨਾਂ ਦੇ ਵਿੱਚੋਂ ਆਪਣੇ ਘਰ ਬੈਠੇ ਆਨਲਾਈਨ ਮੰਗਾਉਣਾ ਚਾਹੁੰਦੇ ਹੋ ਤਾਂ ਸਕਰੀਨ ਦੇ ਉੱਪਰ ਆਪਣਾ ਨੰਬਰ ਔਰ ਐਡਰੈਸ ਦਿੱਤਾ ਗਿਆ ਹੈ, ਤੁਸੀਂ ਸਾਡੇ ਨਾਲ ਕੰਟੈਕਟ ਕਰਕੇ ਮੰਗਾ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਊਡ ਚੜ੍ਹੇ।